ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਸ ਟਾਈਮ ਹੈਗਾ ਜਰਮਨ। ਮੈਂ ਚੱਲਿਆ ਪੋਰਟ ਵੱਲੋਂ ਤੇ ਢਾਈ ਘੰਟੇ ਲੱਗਣੇ, ਇੱਕ ਸੌ ਅਠਾਸੀ ਕਿਲੋਮੀਟਰ ਪਿਆ। ਤੇ ਕੱਲ੍ਹ ਮੈਂ ਇੱਥੇ ਰੁਕਿਆ ਦਾ ਤੇ ਮੈਂ ਪਹੁੰਚ ਜਾਣਾ ਅੱਜ ਰਾਤ ਨੂੰ। ਮੇਰਾ ਸ਼ਿਪ ਹੈ ਦਸ ਵਜੇ। ਐਂ ਜੁੜੇ ਰਹੋ ਤੇ ਤੁਹਾਨੂੰ ਅਗਲਾ ਮਾਹੌਲ ਦਿਖਾਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜ਼ਰੂਰ। ਸਾਰਿਆਂ ਦਾ ਧੰਨਵਾਦ ਬਹੁਤ ਬਹੁਤ। ਯਾਰ ਇਹ ਆਪਣੇ ਸਫ਼ਰਾਂ ਵੱਲ ਨੂੰ ਅਜੇ ਇੱਕ ਘੰਟਾ ਸਤਾਈ ਮਿੰਟ ਲੱਗਣੇ, ਇੱਕ ਸੌ ਅਠਾਰਾਂ ਕਿਲੋਮੀਟਰ ਆ। ਢੱਡਰੀਆਂ ਵਾਲਾ ਬਾਬਾ ਲਾਇਆ ਵਾ, ਉਹ ਸੁਣਿਆ ਕਰਦਾ। ਆਪਾਂ ਪਹੁੰਚ ਚੱਲੇ ਸੀ port.
In five hundred meters, take the exit toward Lübeck Kichnitz, Lübeck Poppendorf. Take the exit toward Lübeck Kichnitz.
ਸੀ ਪੋਰਟ ਤੇ ਪਹੁੰਚਣ ਦੇ ਪਹਿਲਾਂ ਇੱਕ ਕਿਲੋਮੀਟਰ ਪਹਿਲਾਂ ਟ੍ਰੈਫਿਕ, ਪਤਾ ਨਹੀਂ ਕਿਆ ਚੱਕਰ ਬਣ ਗਿਆ। ਟਰੱਕ ਤਾਂ ਲਾਤਾ ਪਾਰਕਿੰਗ, ਪਰ ਪਾਰਕਿੰਗ ਬੜੀ ਮੁਸ਼ਕਲ ਨਾਲ ਮਿਲੀ। ਅੱਜ ਵੀਕਐਂਡ ਹੈ ਨਾ ਤੇ ਫੁੱਲ ਹੈ ਪਾਰਕਿੰਗ। ਸ਼ਾਮ ਨੂੰ ਲੈਵਾਂਗੇ ਟਿਕਟ, ਰਾਤ ਨੂੰ ਦਸ ਵਜੇ ਸ਼ਿਪ। ਟਾਈਮ ਹਜੇ ਸਾਢੇ ਦਸ ਹੋਏ ਇੱਥੇ। ਭੁੱਖ ਲੱਗੀ ਵੀ ਤੀ, ਨਮਕੀਨ ਪੜਦੇ ਪੁੜਦੇ ਲਾ ਲਏ ਵੇ, ਇਹ ਨਹੀਂ ਕੋਈ ਕੁਛ ਕਹਿੰਦਾ। ਟਾਈਮ ਹਜੇ ਦੋ ਵਜੇ, ਮੇਰੇ ਸ਼ਿਪ ਹੈਗਾ ਰਾਤ ਨੂੰ। ਇੱਥੇ ਗਰੋਸਰੀ ਹੈਗੀ ਇੱਥੇ ਡਿਊਟੀ ਫਰੀ ਵਾਲੀ, ਤੇ ਮੈਂ ਪਾਣੀ ਲੈਣ ਚੱਲਿਆ। ਗੱਡਖਾਨਾ ਦੇਖੋ ਕਿੰਨਾ।
ਇੱਥੇ ਪਾਣੀ ਸਸਤਾ ਗਾ। ਤਿੰਨ ਬੋਤਲਾਂ ਲੈ ਲਈਆਂ ਪਾਣੀ ਦੀਆਂ। ਇਹ ਸੀ ਪੋਰਟ ਦੇ ਅੰਦਰ ਹੈ ਇਹ ਡਿਊਟੀ ਫ੍ਰੀ। ਪਾਣੀ ਦੀ ਤਿੰਨ ਬੋਤਲਾਂ ਲੈ ਲਈਆਂ, ਨਾਲ ਲੈ ਲਏ ਬ੍ਰੈਡ। ਟਿਕਟ ਤਾਂ ਮਿਲਣੀ ਸ਼ਾਮ ਨੂੰ ਛੇ ਵਜੇ। ਇਹ ਮੇਰਾ ਟਰੱਕ ਲੱਗਿਆ ਵਾ। ਟਿਕਟ ਆਪਾਂ ਲੈ ਲਈ। ਦਸ ਦੋ ਸੌ ਬਾਰਾਂ ਨੰਬਰ ਹੈ। ਬਾਰਿਸ਼ ਹੋ ਗਈ ਸਟਾਰਟ। ਆਪਾਂ ਚੱਲਦੇ ਹਾਂ ਹੁਣ ਅੰਦਰ ਨੂੰ। ਅਜੇ ਮੈਂ ਅੰਦਰ ਨਹੀਂ ਗਿਆ, ਬਾਰਿਸ਼ ਪੂਰੇ ਜ਼ੋਰਾਂ ਨਾਲ ਲੱਗੀ ਵੀ। ਥੋੜ੍ਹਾ ਰੁਕ ਕੇ ਜਾਣਾ ਅੰਦਰ ਨੂੰ। ਟਰੱਕ ਕਰਤਾ ਅੰਦਰ ਐਂਟਰ। ਭਾਜੀ ਹੁਣੀ ਮਿਲੇ ਤੇ ਭਾਜੀ ਹੁੰਦੇ ਕੋਲ ਪ੍ਰਸ਼ਾਦਾ ਛਕ ਹੈ। ਹੁਣ ਆਪਾਂ ਅੰਦਰ ਪਹੁੰਚ ਗਏ ਸ਼ਿਪ ਕੋ। ਆਪਾਂ ਹੋ ਗਏ ਅੰਦਰ ਐਂਟਰ। ਅੱਠ ਨੰਬਰ ਲਾਈਨ ਚ ਲਾ ਦੇਣੀ ਗੱਡੀ।
ਕੱਲ੍ਹ ਨੂੰ, ਪਰਸੋਂ ਨੂੰ ਜਰਮਨ ਦਾ ਨੈਸ਼ਨਲ ਡੇ ਆ ਤੇ ਇੱਧਰ ਦਾ ਬੈਨ ਆ, ਸਵੀਡਨ ਵੱਲ ਦਾ ਸੰਡੇ ਨੂੰ ਵੀ ਚੱਲਦਾ ਰਹਿੰਦਾ, ਪਰ ਮੈਂ ਅੱਜ ਕੱਲ੍ਹ ਸਵੇਰ ਨੂੰ ਸਵੀਡਨ ਪਹੁੰਚ ਜਾਣਾ ਤੇ ਉੱਥੇ ਰੈਸਟ ਲੈਣੀ, ਉਹਦਾ ਲਾਗੇ ਲੋਡ ਅਨਲੋਡ ਕਰਨਾ ਉੱਥੇ ਸਵੀਡਨ। ਵਿਊ ਦੇਖੋ ਕਿੰਨਾ ਸੋਹਣਾ। ਇਹ ਸ਼ਿਪ ਚੱਲਿਆ, ਹੁਣ ਦੂਸਰਾ ਲੱਗਣਾ ਜਿਹਦੇ 'ਚ ਸਾਡੀਆਂ ਗੱਡੀਆਂ ਲੋਡ ਹੋਣੀਆਂ। ਇੱਕ ਚੱਲ ਗਿਆ ਸ਼ਿਪ ਜਿਹਦੇ 'ਚ ਸਾਡੀਆਂ ਗੱਡੀਆਂ ਲੋਡ ਹੋਣੀਆਂ, ਲੱਗਣ ਲੱਗਿਆ। ਬਸ ਇੱਥੇ ਦੇ ਲੋਕ ਘੁੰਮੀ ਜਾਂਦੇ, ਤੁਰੇ ਵੀ ਹੋਈ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਵੀਡੀਓ ਦੀ ਇੱਥੇ ਹੀ ਸਮਾਪਤੀ। ਤੇ ਮੈਂ ਨਾ ਇਹ ਵੀਡੀਓ ਜ਼ਿਆਦਾ ਲੰਬੀ ਹੋ ਗਈ ਵੀ ਮੈਂ ਦੋ ਪਾਰਟ 'ਚ ਵੰਡ ਕੇ ਬਣਾਉਂਗਾ, ਦਸ ਦਸ ਮਿੰਟ ਦਾ। ਤੁਸੀਂ ਮੇਰੇ ਲਈ ਟਾਈਮ ਕੱਢਿਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਦਸ ਦਸ ਮਿੰਟ ਦੇ ਬਲੋਗ ਬਣਾ ਕੇ ਪਾਇਆ ਕਰਨੇ ਮੈਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਹੜੀ ਅਗਲੀ ਵੀਡੀਓ ਹੋਣੀ ਨਾ, ਉਹ 'ਚ ਸ਼ਿਪ 'ਚ ਜਰਮਨ ਦੇ ਕਪਲ ਮਿਲੇ ਤੇ ਤੇ ਉਹਦਾ ਘਰ ਵਾਲਾ ਫਿਨਲੈਂਡ ਦਾ ਤਾ ਤੇ ਆਪ ਉਹ ਜਰਮਨ ਦੀ ਤੀ। ਉਹਦਾ ਕੁੱਤਾ ਬਹੁਤ ਸੋਹਣਾ ਤਾ, ਉਹਦੀ ਵੀਡੀਓ ਬਣਾਈ। ਤੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।